ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਜੀ ਨਾ ਜਦੋਂ ਉਹਨਾਂ ਨੇ ਆਪਣੇ ਛੋਟੇ ਪੁੱਤਰ ਅਰਜਨ ਦੇਵ ਜੀ ਦੇ ਮੁਖ ਦੇ ਵਿੱਚੋਂ ਗੁਰਬਾਣੀ ਦਾ ਪਦਾ ਸੁਣਿਆ, ਜਿਹੜਾ ਸ਼ਬਦ ਹਜ਼ਾਰੇ ਦੀ ਬਾਣੀ ਵਿੱਚ ਚੌਥਾ ਪਦਾ ਆਉਂਦਾ ਹੈਗਾ, ਤਾਂ ਸਾਧ ਸੰਗਤ ਜੀ ਜਦੋਂ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ ਨੇ ਬਾਣੀ ਉਚਾਰਨ ਕੀਤੀ ਛੋਟੀ ਉਮਰ ਦੇ ਵਿੱਚ, ਫਿਰ ਸਾਧ ਸੰਗਤ ਜੀ ਧੰਨ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਜੀ ਨੇ ਫੈਸਲਾ ਲੈ ਲਿਆ ਕਿ ਗੁਰਗੱਦੀ ਦੇ ਮਾਲਕ, ਗੁਰਗੱਦੀ ਦੇ ਵਾਰਸ ਇਹੀ ਹੋਣਗੇ। ਬੋਲੋ ਸਤਨਾਮ। ਹੁਣ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਜੀ ਦੇ ਵੱਡੇ ਪੁੱਤਰ ਵੀ ਹੈਗੇ ਨੇ, ਪਿਰਥੀ ਚੰਦ ਵੀ ਹੈ, ਮਹਾਦੇਵ ਵੀ ਹੈ। ਜਦੋਂ ਸਾਧ ਸੰਗਤ ਜੀ ਸਾਰੀ ਸੰਗਤ ਨੂੰ ਪਤਾ ਲੱਗਿਆ ਕਿ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਸਾਡੇ ਗੁਰੂ ਹਨ, ਗੁਰਗੱਦੀ ਤੇ ਬਿਠਾਇਆ, ਬਾਬਾ ਬੁੱਢਾ ਜੀ ਨੇ ਤਿਲਕ ਦਿੱਤਾ। ਸੰਗਤ ਜੀ ਉੱਥੋਂ ਨਾ ਫਿਰ ਇਹ ਜਿਹੜੀ ਇਤਿਹਾਸ ਦੀ ਜਿਹੜੀ ਮਤਲਬ ਕਿ ਇਤਿਹਾਸ ਦੀ ਜਿਹੜੀ ਵਿਲੱਖ- ਵਿਲੱਖਣਤਾ ਹੈ ਉਹ ਇੱਥੋਂ ਸ਼ੁਰੂ ਹੁੰਦੀ ਹੈ ਕਿ ਉਦੋਂ ਤੋਂ ਫਿਰ ਪਿਰਥੀ ਚੰਦ ਜੀ ਨਾ ਜਿਹੜਾ ਉਹ ਈਰਖਾ ਕਰਨ ਲੱਗ ਪਿਆ। ਬੋਲੋ ਸਤਨਾਮ ਸ੍ਰੀ। ਉਹਦੇ ਅੰਦਰ ਸਾੜਾ ਹੋ ਗਿਆ ਕਿ ਮੈਂ ਘਰ ਵਿੱਚ ਵੱਡਾ ਹਾਂ, ਮੈਨੂੰ ਗੁਰਗੱਦੀ ਕਿਉਂ ਨਹੀਂ ਦਿੱਤੀ ਗਈ? ਮੈਂ ਘਰ ਵਿੱਚ ਵੱਡਾ ਹਾਂ, ਮੈਨੂੰ ਕਿਉਂ ਨਹੀਂ ਪੁੱਛਿਆ ਗਿਆ? ਮੈਨੂੰ ਇਸ ਗੁਰਗੱਦੀ ਦਾ ਮਾਲਕ ਵਾਰਸ ਕਿਉਂ ਨਹੀਂ ਬਣਾਇਆ ਗਿਆ? ਸਾਧ ਸੰਗਤ ਜੀ ਉੱਥੋਂ ਫਿਰ ਨਾ ਫਿਰ ਉਸ ਪਿਰਥੀ ਚੰਦ ਨੇ ਬੜਾ ਆਪਣੇ ਮਨ ਦੇ ਅੰਦਰ ਕ੍ਰੋਧ ਕੀਤਾ, ਸਾੜਾ ਕੀਤਾ, ਅੰਦਰੋਂ ਉਹ ਭੁੱਠੀ ਦੇ ਦਾਣੇ ਵਾਂਗੂ ਭੱਜਿਆ, ਆਖਿਆ ਇਹ ਇਨਸਾਫ ਨਹੀਂ ਕੀਤਾ ਸਾਡੇ ਪਿਤਾ ਜੀ ਨੇ, ਬੇਇਨਸਾਫ ਕੀਤਾ ਹੈ, ਮੈਂ ਆਪਣਾ ਹੱਕ ਜ਼ਰੂਰ ਲਵਾਂਗਾ। ਫਿਰ ਸਾਧ ਸੰਗਤ ਜੀ ਉਹ ਨਾ ਪਿਰਥੀ ਚੰਦ ਲਾਹੌਰ ਚਲਿਆ ਗਿਆ। ਬੋਲੋ ਸਤਨਾਮ ਸ੍ਰੀ। ਲਾਹੌਰ ਚਲਿਆ ਗਿਆ। ਲਾਹੌਰ ਸਾਧ ਸੰਗਤ ਜੀ ਉਥੋਂ ਦਾ ਹੁਕਮਰਾਨ, ਉਥੋਂ ਦਾ ਜਿਹੜਾ ਹੁਕਮਰਾਨ ਸੀਗਾ ਉਸ ਸਮੇਂ ਜਹਾਂਗੀਰ ਸੀਗਾ। ਜਹਾਂਗੀਰ ਕੌਣ ਹੈ? ਅਕਬਰ ਬਾਦਸ਼ਾਹ ਦਾ ਪੁੱਤਰ ਹੈ ਸਾਧ ਸੰਗਤ ਜੀ ਜਹਾਂਗੀਰ। ਤੇ ਜਦੋਂ ਜਹਾਂਗੀਰ ਆਪਣੇ ਰਾਜ ਗੱਦੀ ਦੇ ਉੱਤੇ ਬੈਠਾ ਹੈ, ਉਦੋਂ ਉਹਨੇ ਜ਼ੁਲਮ ਕਰਨੇ ਸ਼ੁਰੂ ਕਰ ਦਿੱਤੇ, ਕਿਉਂਕਿ ਉਹ ਸੁਭਾਅ ਦਾ ਬਹੁਤ ਜ਼ਿਆਦਾ ਕੱਟੜ ਸੀਗਾ, ਬਹੁਤ ਜ਼ਿਆਦਾ ਕੱਟੜ ਸੁਭਾਅ ਦਾ ਸੀਗਾ। ਸਿੱਖਾਂ ਨੂੰ ਉਹ ਦੇਖਣਾ ਨਹੀਂ ਚਾਹੁੰਦਾ ਸੀ ਤੇ ਸਿੱਖੀ ਨੂੰ ਖਤਮ ਕਰਨਾ ਚਾਹੁੰਦਾ ਸੀਗਾ। ਜਹਾਂਗੀਰ ਪਹਿਲਾਂ ਤੋਂ ਗੁਰੂ ਘਰ ਦੇ ਵਿਰੁੱਧ ਸੀਗਾ, ਕਿਉਂਕਿ ਸਾਧ ਸੰਗਤ ਜਦੋਂ ਧੰਨ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਜੀ ਨੇ ਅਕਬਰ ਬਾਦਸ਼ਾਹ ਨੂੰ ਕਿਹਾ ਨਾ ਕਿ ਪੰਗਤ ਵਿੱਚ ਬੈਠ ਲੰਗਰ ਛਕ, ਬੜੇ ਪ੍ਰੇਮ ਦੇ ਨਾਲ ਉਹਨੂੰ ਅਹਿਸਾਸ ਦਿਵਾਇਆ, ਉਹਨੂੰ ਇਹ ਕਿਹਾ ਕਿ ਨਿਮਰਤਾ ਸਭ ਤੋਂ ਵੱਡਾ ਗਹਿਣਾ ਹੈ। ਸਾਧ ਸੰਗਤ ਜੀ, ਉਹਨਾਂ ਦੀ ਇਹ ਪ੍ਰਭਾਵ ਨੂੰ ਦੇਖ ਕੇ ਜਿਹੜੇ ਹਿੰਦੂ ਸਨ, ਮੁਸਲਮਾਨ ਸਨ, ਉਹ ਗੁਰੂ ਸਾਹਿਬ ਜੀ ਦੀ ਸਿੱਖਿਆ ਨੂੰ ਸੁਣ ਕੇ ਇੱਕ ਹੋਣ ਲੱਗੇ, ਉਹਨਾਂ ਅੰਦਰ ਏਕਤਾ ਆਈ, ਤਾਂ ਸਾਰੇ ਉਹ ਗੁਰੂ ਸਾਹਿਬ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਜਾਂਦੇ ਸਨ। ਮੁਸਲਮਾਨ ਵੀ ਜਾਂਦੇ ਸਨ, ਹਿੰਦੂ ਵੀ ਸਨ ਜਾਂਦੇ ਸਨ। ਇਸ ਗੱਲ ਨੂੰ ਉਹ ਸਾਧ ਸੰਗਤ ਜਿਹੜਾ ਜਹਾਂਗੀਰ ਸੀ ਨਾ, ਉਹ ਬਰਦਾਸ਼ਤ ਨਾ ਕਰ ਸਕਿਆ। ਉਹਦੇ ਮਨ ਦੇ ਅੰਦਰ ਇਹੀ ਰਿਹਾ ਕਿ ਜੇ ਇਹ ਸਾਰੇ ਗੁਰੂ ਦੇ ਬਣ ਗਏ ਤਾਂ ਮੇਰਾ ਰਾਜ ਖਤਮ ਹੋ ਜਾਵੇਗਾ। ਬੋਲੋ ਸਤਨਾਮ ਸ੍ਰੀ, ਮੇਰਾ ਰਾਜ ਖਤਮ ਹੋ ਜਾਵੇਗਾ। ਫਿਰ ਸਾਧ ਸੰਗਤ ਜੀ, ਤੇ ਜਹਾਂਗੀਰ ਬਾਦਸ਼ਾਹ ਦਾ ਦੀਵਾਨ ਕੌਣ ਸੀਗਾ? ਚੰਦੂ। ਚੰਦੂ ਸਾਧ ਸੰਗਤ ਜੀ ਹਿੰਦੂ ਹੈ, ਉਹ ਜਹਾਂਗੀਰ ਦਾ ਦੀਵਾਨ ਹੈ। ਤੇ ਸਾਧ ਸੰਗਤ ਜੀ, ਉਸ ਸਮੇਂ ਫਿਰ ਜਦੋਂ ਪਿਰਥੀ ਚੰਦ ਜਦੋਂ ਲਾਹੌਰ ਗਿਆ, ਚੰਦੂ ਨੂੰ ਮਿਲਿਆ ਜਾ ਕੇ ਤੇ ਆਪਣਾ ਦੁੱਖ ਸਾਂਝਾ ਕੀਤਾ ਕਿ ਮੇਰੇ ਨਾਲ ਬੇਇਨਸਾਫ ਹੋਇਆ, ਮੇਰੇ ਛੋਟੇ ਭਰਾ ਨੂੰ ਗੁਰਗੱਦੀ ਤੇ ਬਿਠਾ ਦਿੱਤਾ ਹੈ, ਮੈਨੂੰ ਹੱਕ ਚਾਹੀਦਾ, ਤੂੰ ਇਹਦੇ ਵਿੱਚ ਮੇਰੀ ਮਦਦ ਕਰ। ਬੋਲੋ ਸਤਨਾਮ ਸ੍ਰੀ, ਮਦਦ ਕਰ, ਮੈਨੂੰ ਹੱਕ ਚਾਹੀਦਾ। ਤਾਂ ਦੀਵਾਨ ਚੰਦੂ ਕਹਿਣ ਲੱਗਾ, ਪਿਰਥੀ ਚੰਦ ਕੋਈ ਗੱਲ ਨਹੀਂ, ਤੇਰਾ ਹੱਕ ਤੈਨੂੰ ਜ਼ਰੂਰ ਮਿਲੇਗਾ, ਤੇਰਾ ਹੱਕ ਤੈਨੂੰ ਜ਼ਰੂਰ ਮਿਲੇਗਾ, ਤੂੰ ਇਸ ਗੱਲ ਨੂੰ ਘਬਰਾ ਨਾ, ਜਾਂ ਤੂੰ ਵਾਪਸ ਚਲਿਆ ਜਾ, ਮੈਂ ਕੋਈ ਨਾ ਕੋਈ ਤਰੀਕਾ ਸੋਚਦਾ ਹਾਂ। ਫਿਰ ਉਸ ਸਮੇਂ ਸਾਧ ਸੰਗਤ ਜੀ ਗੁਰੂ ਸਾਹਿਬ ਜੀ ਨੂੰ ਖਤਮ ਕਰਨ ਵਾਸਤੇ ਨਾ ਦੀਵਾਨ ਚੰਦੂ ਨੇ ਇੱਕ ਜਰਨੈਲ ਭੇਜਿਆ ਜਿਹਦਾ ਨਾਂ ਸੀ ਸੁਲਹੀ ਖਾਂ। ਸੁਲਹੀ ਖਾਂ ਜਰਨੈਲ ਭੇਜਿਆ ਫੌਜ ਲੈ ਕੇ ਕਿ ਜਾ ਕੇ ਗੁਰੂ ਸਾਹਿਬ ਜੀ ਨੂੰ ਮਾਰ ਮੁਕਾਓ, ਗੁਰੂ ਸਾਹਿਬ ਜੀ ਨੂੰ ਜਾ ਕੇ ਖਤਮ ਕਰ ਦਿਓ ਤੇ ਜਾ ਕੇ ਗੁਰਗੱਦੀ ਦੇ ਉੱਪਰ ਪਿਰਥੀ ਚੰਦ ਨੂੰ ਇਹਦਾ ਹੱਕ ਦਵਾ ਦਿਓ। ਸੁਲਹੀ ਖਾਂ ਨੂੰ ਭੇਜਿਆ ਗਿਆ। ਤਾਂ ਸਾਧ ਸੰਗਤ ਜੀ, ਹੁਣ ਇਤਿਹਾਸ ਅੱਗੇ ਹੈ, ਆਪ ਜੀ ਨੂੰ ਕੱਲ੍ਹ ਨੂੰ ਸਰਵਣ ਕਰਵਾਵਾਂਗੇ ਕਿ ਹੁਣ ਦੇਖੋ ਗੁਰੂ ਸਾਹਿਬ ਜੀ ਦੇ ਉੱਤੇ ਹਮਲਾ ਕਰਨ ਵਾਸਤੇ ਸੁਲਹੀ ਖਾਂ ਆ ਰਿਹਾ ਚੜ੍ਹ ਕੇ। ਸਾਧ ਸੰਗਤ ਜੀ, ਸਾਰੀ ਸੰਗਤ ਵੱਧ ਚੜ੍ਹ ਕੇ ਪਾਈ ਗੁਰੂ ਚਰਨਾਂ ਵਿੱਚ ਹਾਜ਼ਰੀ ਲਵਾ ਕਰਕੇ ਖੁਸ਼ੀਆਂ ਪ੍ਰਾਪਤ ਕਰਿਆ ਕਰੋ ਜੀ। ਆਓ ਸ਼ਲੋਕ ਦੇ ਵਿੱਚ ਬੋਲੀਏ। ਪਵਨ ਗੁਰੂ ਪਾਣੀ ਪਿਤਾ, ਦਿਵਸ ਰਾਤ ਦੁਇ ਦਾਈ ਦਾਇਆ, ਚੰਗਿਆਈਆਂ ਬੁਰਿਆਈਆਂ ਕਰਮੀ ਆਪੋ ਆਪਣੀ, ਜਿਨੀ ਨਾਮ ਧਿਆਇਆ ਨਾਨਕ ਤੇ ਮੁਖ ਉਜਲੇ। ਜਿਨੀ ਨਾਮ ਧਿਆਇਆ ਨਾਨਕ ਤੇ ਮੁਖ ਉਜਲੇ।